PGI ਚੰਡੀਗੜ੍ਹ ਦੇ ਫੰਡ ਵਿੱਚ ਵੱਡੀ ਗੜਬੜੀ, ਇਲਾਜ ਦੇ ਨਾਂ ਤੇ ਕਰੋੜਾਂ ਰੁਪਏ ਦਾ ਘੋਟਾਲਾ, ਸੀਬੀਆਈ ਨੇ ਦਰਜ ਕੀਤੀ FIR। 1 ਕਰੋੜ 14 ਲੱਖ ਤੋਂ ਵੱਧ ਦੀ ਰਕਮ ਧੋਖਾਧੜੀ ਨਾਲ ਕਢਵਾਈ ਗਈ। ਪੂਰੀ ਯੋਜਨਾ PGI ਦੇ ਪ੍ਰਾਈਵੇਟ ਗ੍ਰਾਂਟ ਸੈੱਲ ਦੇ ਅੰਦਰ ਸਾਲਾਂ ਤੋਂ ਚੱਲ ਰਹੀ ਸੀ। ਚੰਡੀਗੜ੍ਹ ਸਥਿਤ Post Graduate Institute of Medical Education and Research, PGI, ਵਿਖੇ ਗਰੀਬ ਅਤੇ ਗੰਭੀਰ ਰੂਪ ਵਿੱਚ ਬਿਮਾਰ ਮਰੀਜ਼ਾਂ ਦੇ ਇਲਾਜ ਲਈ ਪ੍ਰਾਪਤ ਸਰਕਾਰੀ ਫੰਡਾਂ ਵਿੱਚ ਵੱਡੇ ਪੱਧਰ ਤੇ ਗੜਬੜੀ ਸਾਹਮਣੇ ਆਈ ਹੈ। ਜਾਂਚ ਵਿੱਚ ਖੁਲਾਸਾ ਹੋਇਆ ਕਿ 1 ਕਰੋੜ 14 ਲੱਖ ਤੋਂ ਵੱਧ ਦੀ ਰਕਮ ਧੋਖਾਧੜੀ ਨਾਲ ਕਢਵਾਈ ਗਈ ਸੀ। ਲੰਬੀ ਜਾਂਚ ਤੋਂ ਬਾਅਦ ਕੇਂਦਰੀ ਜਾਂਚ ਬਿਊਰੋ, ਸੀਬੀਆਈ ਨੇ ਇਸ ਮਾਮਲੇ ਵਿੱਚ FIR ਦਰਜ ਕੀਤੀ ਹੈ। ਸੀਬੀਆਈ ਦੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਪੂਰੀ ਯੋਜਨਾ PGI ਦੇ ਪ੍ਰਾਈਵੇਟ ਗ੍ਰਾਂਟ ਸੈੱਲ ਦੇ ਅੰਦਰ ਸਾਲਾਂ ਤੋਂ ਚੱਲ ਰਹੀ ਸੀ। ਮਰੀਜ਼ਾਂ ਦੇ ਨਾਮ ਤੇ ਜਾਅਲੀ ਮੈਡੀਕਲ ਫਾਈਲਾਂ ਅਤੇ ਧੋਖਾਧੜੀ ਵਾਲੇ ਬਿੱਲ ਤਿਆਰ ਕੀਤੇ ਗਏ ਸਨ। ਹੈਰਾਨੀ ਦੀ ਗੱਲ ਹੈ ਕਿ ਬਹੁਤ ਸਾਰੇ ਮਾਮਲਿਆਂ ਵਿੱਚ ਉਹਨਾਂ ਮਰੀਜ਼ਾਂ ਦੇ ਨਾਮ ਤੇ ਪੈਸੇ ਕਢਵਾਏ ਗਏ ਸਨ। ਕੁਝ ਲੋਕਾਂ ਦੇ ਨਾਮ ਵੀ ਲਏ ਗਏ ਸਨ ਜੋ ਪਹਿਲਾਂ ਹੀ ਮਰ ਚੁੱਕੇ ਸਨ, ਜਿਨ੍ਹਾਂ ਦਾ ਕਦੇ PGI ਵਿੱਚ ਇਲਾਜ ਵੀ ਨਹੀਂ ਹੋਇਆ ਸੀ। ਇਹ ਘੁਟਾਲਾ ਸੂਚਨਾ ਦੇ ਅਧਿਕਾਰ, RTI ਤਹਿਤ ਸਾਹਮਣੇ ਆਇਆ। ਕੰਟਰੈਕਟ ਵਰਕਰਾਂ ਦੀ ਸਾਂਝੀ ਐਕਸ਼ਨ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਮੁੰਜਾਲ ਵੱਲੋਂ ਦਾਇਰ ਕੀਤੇ ਗਏ RTI ਜਵਾਬ ਵਿੱਚ ਕਈ ਗੰਭੀਰ ਬੇਨਿਯਮੀਆਂ ਦਾ ਖੁਲਾਸਾ ਹੋਇਆ ਹੈ। ਇਸ ਰਿਪੋਰਟ ਵਿੱਚ ਜਾਅਲੀ ਮੈਡੀਕਲ ਰਿਕਾਰਡ, ਜਾਅਲੀ ਬਿੱਲਾਂ ਅਤੇ ਬਿਨਾਂ ਕਿਸੇ ਪ੍ਰਕਿਰਿਆ ਦੇ ਫੰਡ ਕਢਵਾਉਣ ਦੇ ਕਈ ਮਾਮਲੇ ਦਰਜ ਹਨ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਲਗਭਗ 88,12,000 ਰੁਪਏ ਡਾਕਟਰ ਦੀ ਪਰਚੀ ਤੋਂ ਬਿਨਾਂ ਦਵਾਈ ਡੀਲਰਾਂ ਨੂੰ ਟ੍ਰਾਂਸਫਰ ਕੀਤੇ ਗਏ ਸਨ। ਇਸ ਤੋਂ ਇਲਾਵਾ 50,11,000 ਰੁਪਏ ਉਹਨਾਂ ਦਵਾਈਆਂ ਦੇ ਖਰਚੇ ਵਜੋਂ ਦਿਖਾਏ ਗਏ ਸਨ ਜੋ ਕਦੇ ਵੀ ਨਹੀਂ ਲਿਖੀਆਂ ਗਈਆਂ ਸਨ। ਸੀਬੀਆਈ ਦੇ ਅਨੁਸਾਰ ਤਿੰਨ ਮ੍ਰਿਤਕ ਮਰੀਜ਼ਾਂ ਦੇ ਨਾਮ ਤੇ ਕੁੱਲ 27,66,000 ਰੁਪਏ ਕਢਵਾਏ ਗਏ ਸਨ। ਇੱਕ ਮਾਮਲੇ ਵਿੱਚ ਮਰੀਜ਼ ਦੀ ਮੌਤ ਤੋਂ ਬਾਅਦ ਵੀ 11 ਲੱਖ ਰੁਪਏ ਤੋਂ ਵੱਧ ਵੰਡੇ ਗਏ ਸਨ। PGI ਦੇ ਕੁਝ ਕਰਮਚਾਰੀਆਂ ਅਤੇ ਉਹਨਾਂ ਦੇ ਜਾਣਕਾਰਾਂ ਨੂੰ ਮਰੀਜ਼ਾਂ ਦੇ ਨਕਲੀ ਰਿਸ਼ਤੇਦਾਰ ਬਣ ਕੇ ਲਗਭਗ 19 ਲੱਖ ਰੁਪਏ ਪੈਸੇ ਕਢਵਾ ਲਏ ਗਏ ਸਨ। ਜਾਂਚ ਦੌਰਾਨ ਇਹਨਾਂ ਮਾਮਲਿਆਂ ਨਾਲ ਸੰਬੰਧਿਤ ਫਾਈਲਾਂ ਅਤੇ ਸਾਫਟਵੇਅਰ ਡੇਟਾ ਵੀ ਗਾਇਬ ਪਾਇਆ ਗਿਆ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਬਹੁਤ ਸਾਰੇ ਮਰੀਜ਼ਾਂ ਨੂੰ PGI ਵਿੱਚ ਕੋਈ ਇਲਾਜ ਨਹੀਂ ਮਿਲਿਆ, ਫਿਰ ਵੀ ਉਹਨਾਂ ਦੇ ਨਾਮ ਤੇ ਭੁਗਤਾਨ ਕੀਤੇ ਗਏ। ਜਾਅਲੀ ਬਿੱਲਾਂ ਰਾਹੀਂ 6,96,000 ਰੁਪਏ ਕਢਵਾਏ ਗਏ। ਇੱਕੋ ਇਲਾਜ ਲਈ ਦੋ ਵੱਖ-ਵੱਖ ਫਾਈਲਾਂ ਤੋਂ ਕਢਵਾਉਣ ਦਾ ਮਾਮਲਾ ਵੀ ਸਾਹਮਣੇ ਆਇਆ। ਇੱਕ ਫਾਈਲ ਇੱਕ ਮ੍ਰਿਤਕ ਮਰੀਜ਼ ਦੀ ਸੀ। ਇਹ ਘੁਟਾਲਾ 2017 ਅਤੇ 2021 ਦੇ ਵਿਚਕਾਰ ਹੋਇਆ ਸੀ, ਪਰ ਅਕਤੂਬਰ 2022 ਵਿੱਚ ਇਸ ਦਾ ਖੁਲਾਸਾ ਹੋਇਆ। ਇਸ ਦੇ ਬਾਵਜੂਦ PGI ਪ੍ਰਸ਼ਾਸਨ ਨੇ ਲੰਬੇ ਸਮੇਂ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ। ਬਾਅਦ ਵਿੱਚ ਇੱਕ ਅੰਦਰੂਨੀ ਜਾਂਚ ਕਮੇਟੀ ਬਣਾਈ ਗਈ, ਜਿਸ ਦੀ ਪਹਿਲੀ ਮੀਟਿੰਗ ਅਕਤੂਬਰ 2023 ਵਿੱਚ ਹੋਈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਾਂਚ ਦੌਰਾਨ ਬਹੁਤ ਸਾਰੇ ਦੋਸ਼ੀ ਕਰਮਚਾਰੀ PGI ਵਿੱਚ ਆਪਣੀਆਂ ਸੇਵਾਵਾਂ ਦਿੰਦੇ ਰਹੇ।
ਇਸ ਸਾਲ ਦੇ ਸ਼ੁਰੂ ਵਿੱਚ PGI ਪ੍ਰਸ਼ਾਸਨ ਨੇ ਅੰਤ ਵਿੱਚ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ। FIR ਦਰਜ ਹੋਣ ਦੇ ਨਾਲ ਹੁਣ ਇਸ ਬਹੁ ਕਰੋੜੀ ਰੁਪਏ ਦੇ ਘੁਟਾਲੇ ਵਿੱਚ ਸ਼ਾਮਲ ਲੋਕਾਂ ਵਿਰੁੱਧ ਸਖਤ ਕਾਰਵਾਈ ਦੀ ਉਮੀਦ ਹੈ।